ਤੇ ਕੀ ਗੱਲਬਾਤ ਹੋਈ ਪਿੰਡ ਦੇ ਵਿੱਚ?
ਮੈਂ ਜੀ ਇਹ ਦੀਵਾਲੀ ਵਾਲੀ ਰਾਤ ਸੀ ਤੇ ਮੇਰਾ ਬ੍ਰਦਰ ਘਰੇ ਨਹੀਂ ਗਾ ਸੀ। ਮੈਂ ਉਹਨੂੰ ਲੱਭਣ ਵਾਸਤੇ ਪਿੰਡ 'ਚ ਗਿਆ ਤੇ ਮੈਨੂੰ ਪਤਾ ਲੱਗਾ ਵੀ ਸਰਪੰਚ ਜਿਹੜਾ ਸੁਖਦੇਵ ਸਿੰਘ ਹੈ, ਉਹਦੇ ਘਰ ਦੇ ਬੂਹੇ ਅੱਗੇ ਜੂਆ ਖੜੀ ਰਿਹਾ ਸੀ।
ਹੂੰ ਹੂੰ
ਮੈਨੂੰ ਪਤਾ ਲੱਗਾ ਵੀ ਬ੍ਰਦਰ ਮੇਰਾ ਉੱਥੇ ਹੈਗਾ, ਮੈਂ ਉਹਨੂੰ ਲੈਣ ਵਾਸਤੇ ਗਿਆ ਸੀ ਤੇ ਉਸ ਤੋਂ ਬਾਅਦ ਮੈਂ ਆਪਦੇ ਭਰਾ ਨਾਲ ਝਿੜਕਿਆ ਵੀ ਮੈਂ ਕਿਹਾ ਵੀ ਇਹ ਕੰਮ ਉਹ ਚੰਗਾ ਨਹੀਂ ਗਾ। ਤੇ ਉੱਥੋਂ ਮੈਂ ਆਪਦੇ ਬ੍ਰਦਰ ਨੂੰ ਲੈਣ ਵਾਸਤੇ ਘਰ ਵਾਸਤੇ ਉਹਨੂੰ ਕਿਹਾ ਤੇ ਮੌਕੇ ਤੇ ਲਖਵੀਰ ਸਿੰਘ ਜਿਹੜਾ ਸਤਿਕਾਰ ਕਮੇਟੀ ਦਾ ਆਪਦੇ ਆਪ ਨੂੰ ਪ੍ਰਧਾਨ ਕਹਿੰਦਾ, ਉਹ ਤੇ ਨਾਲ ਸਰਪੰਚ ਤੇ ਉਹਦੇ ਦੋ ਲੜਕੇ ਗਏ ਸੀ ਜਿਹੜੇ ਚਿੱਟੇ ਦੇ ਆਦੀ ਨੇ। ਉਹਨਾਂ ਤੇ ਪਹਿਲਾਂ ਹੀ ਦੋ ਐਨਡੀਪੀਐਸ ਦੇ ਪਰਚੇ ਹੈਗੇ ਨੇ ਤੇ ਸਤਿਕਾਰ ਕਮੇਟੀ ਵਾਲਾ ਲਖਵੀਰ ਸਿੰਘ ਉਹਨਾਂ ਦੀ ਸਪੋਰਟ ਕਰ ਰਿਹਾ, ਜਿੰਦੇ ਚੱਕਰ ਦੇ ਵਿੱਚ ਉਹਨੇ ਅੱਜ ਆਪਣੇ ਡੀਸੀ ਦਫ਼ਤਰ ਦੇ ਅੱਗੇ ਧਰਨਾ ਲਾਇਆ ਹੈ।
ਉੱਥੇ ਕਾਰਨ ਕੀ ਬਣਿਆ ਕਿ ਜਦੋਂ ਤੁਸੀਂ ਉਹਨਾਂ ਨੂੰ ਕਹਿਣ ਵਾਸਤੇ ਜੂਏ ਦੇ ਗਏ ਤੇ ਕੀ ਕਾਰਨ ਕੀ ਬਣਿਆ?
ਉੱਥੇ ਨਾਲ ਲੜਾਈ ਝਗੜਾ ਕਿਵੇਂ ਹੋਇਆ ਯਾਰ ਉਹ ਗੱਲ?
ਕਾਰਨ ਇਹ ਬਣਿਆ ਜੀ, ਉਹ ਲਖਵੀਰ ਸਿੰਘ ਉੱਥੇ ਮੌਜੂਦਾ ਸੀ, ਉਹ ਕਹਿੰਦਾ ਵੀ ਇਹਨਾਂ ਨੂੰ ਅੱਜ ਆਪਾਂ ਸੁੱਕਾ ਨਹੀਂ ਜਾਣ ਦੇਣਾ। ਉਹਨਾਂ ਨੇ ਲਖਵੀਰ ਸਿੰਘ ਨੇ ਖੁਦ ਲਲਕਾਰਾ ਮਾਰਿਆ ਵੀ ਆ ਇਹਨਾਂ ਨੂੰ ਫੜ ਲਓ, ਫੜ ਲਓ। ਤੇ ਉਹਨਾਂ ਨੇ ਜਦੋਂ ਅਸੀਂ ਘਰੇ ਜਾਣ ਲੱਗੇ ਤੇ ਸਾਨੂੰ ਖਿੱਚ ਕੇ ਅੰਦਰ ਲੈ ਗਏ, ਮੇਰੀ ਮਾਰਕੁੱਟ ਕੀਤੀ ਬਹੁਤ ਜ਼ਿਆਦੀ, ਜਿੰਦੇ ਕਾਰਨ ਮੈਨੂੰ ਸਿਵਲ ਹਸਪੀਟਲ 'ਚ ਦਾਖਲ ਕਰਾਇਆ ਗਿਆ ਤੇ ਕੁਝ ਬੰਦੇ ਹੈਗੇ ਜਿਹਨਾਂ ਨੇ ਮੈਨੂੰ ਇਹਨਾਂ ਦੇ ਘਰੋਂ ਅੰਦਰੋਂ ਛੁਡਵਾ ਕੇ ਤੇ ਮੈਨੂੰ ਮੁੜ ਕੇ ਰਾਤ ਦਾ ਸਮਾਂ ਹੋਣ ਕਾਰਨ ਮੈਂ ਦਾਖਲ ਨਹੀਂ ਹੋ ਸਕਿਆ ਤੇ ਤੜਕੇ ਮੈਂ ਦਾਖਲ ਹੋਇਆ।
ਤੇ ਅੱਜ ਹੁਣ ਕਿਸ ਤਰ੍ਹਾਂ ਐਸਐਸਪੀ ਨੇ ਮਿਲਣ ਆਏ ਨੇ, ਕੀ ਕਾਰਨ?
ਮੈਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਮੈਨੂੰ ਜਿਹੜਾ ਬਣਦਾ ਨਿਆਂ ਦਿੱਤਾ ਜਾਵੇ। ਜਿਹੜੀ ਉਹਨੇ ਤਿੰਨ ਤਰੀਕ ਦੀ ਜਾਲੀ ਸੱਟਾਂ ਮਾਰ ਕੇ ਆਪ ਉਹ ਦਾਖਲ ਹੋਇਆ, ਆਪ ਹੀ ਉਹਦੇ ਵਿੱਚ ਬਿਆਨ ਕੀਤੇ ਦਰਜ ਕਰਵਾਏ ਨੇ ਤੇ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਵੀ ਜਿਹੜੀ ਬਣਦੀ ਕਾਰਵਾਈ ਜਿਹੜੀ ਸੱਚੀ ਹੈ ਉਹਦੇ ਤੇ ਕਾਰਵਾਈ ਕੀਤੀ ਜਾਵੇ ਜੀ।
ਅਜੇ ਤੱਕ ਅਰੈਸਟ ਨਹੀਂ ਕੀਤਾ ਗਿਆ ਕਿਸੇ ਨੂੰ?
ਨਹੀਂ ਜੀ, ਕਿਸੇ ਨੂੰ ਅਰੈਸਟ ਨਹੀਂ ਕੀਤਾ ਗਿਆ ਜੀ।
ਠੀਕ ਹੈ।
ਸਿੱਖ ਜਥੇਬੰਦੀਆਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਸਿੱਖ ਜਥੇਬੰਦੀਆਂ ਸਾਰੀਆਂ ਸਤਿਕਾਰਯੋਗ ਨੇ, ਮੈਂ ਉਹਨਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਵੀ ਇਹ ਜਿਹੜਾ ਲਖਬੀਰ ਸਿੰਘ ਸਤਿਕਾਰ ਕਮੇਟੀ ਵਾਲਾ ਆਪਦੇ ਆਪ ਨੂੰ ਆਗੂ ਕਹਾਉਂਦਾ, ਇਹ ਬਿਲਕੁਲ ਝੂਠੀਆਂ ਲੜਾਈਆਂ ਤੇ ਪੈਸੇ ਲੈਂਦਾ ਲੋਕਾਂ ਕੋਲੋਂ। ਸਾਰੇ ਪਿੰਡ ਨੂੰ ਪਤਾ, ਸਾਰਾ ਪਿੰਡ ਦੁਖੀ ਜਾਂਦੇ ਤੋਂ ਜੀ।
ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਸਤਨਾਮ ਸਿੰਘ ਹੈ, ਮਹਾਲਮ ਮੇਰਾ ਪਿੰਡ ਹੈ।
ਹਾਂਜੀ।
ਸਾਡਾ ਮੁੱਖ ਕਾਰਨ ਇੱਥੇ ਅੱਜ ਇਹੋ ਹੀ ਹੈ ਕਿ ਅਸੀਂ ਡੀਐਸਪੀ ਸਾਹਿਬ ਨੂੰ ਮਿਲੇ ਹਾਂ, ਜੋ ਇਹਨੇ ਝੂਠੀ ਲੜਾਈ ਬਣਾਈ ਹੈ।
ਕਿੰਨੇ ਬਣਾਈ, ਕੌਣ?
ਲਖਬੀਰ ਸਿੰਘ ਸਤਿਕਾਰ ਕਮੇਟੀ ਦਾ ਪ੍ਰਧਾਨ ਹੈਗਾ ਏ ਜਾਂ ਪਤਾ ਨਹੀਂ ਸਾਨੂੰ ਹੈਗਾ ਵੀ ਕਿ ਨਹੀਂ।
ਹੂੰ
ਇਹ ਪਿੰਡ ਦੇ ਵਿੱਚ ਝੂਠੀਆਂ ਲੜਾਈਆਂ ਬਣਾ ਕੇ ਝੂਠੇ ਪਰਚੇ ਕਰਾਉਣੇ ਜਾਣਦਾ ਏ, ਹਰੇਕ ਨਾਲ ਇਹਦੀ ਸੈਟਿੰਗ ਏ। ਹਸਪਤਾਲਾਂ ਨਾਲ ਲਾ ਲਓ, ਇੱਧਰ ਪ੍ਰਸ਼ਾਸਨ ਨਾਲ ਲਾ ਲਓ, ਤੇ ਇਹ ਬੰਦਾ ਝੂਠੀਆਂ ਲੜਾਈਆਂ ਬਣਾ ਕੇ ਇਹ ਪਰਚੇ ਕਰਾਉਂਦਾ ਏ। ਅਸੀਂ ਤਾਂ ਜਥੇਬੰਦੀਆਂ ਨੂੰ ਵੀ ਅਪੀਲ ਕਰਨੇ ਆ, ਇਹ ਜੇ ਬੰਦਿਆਂ ਨੂੰ ਨੱਥ ਪਾਓ। ਇਹ ਜਿਹੇ ਜਿਹੜੇ ਸਿੱਖ ਕੌਮ ਦੀ ਬਦਨਾਮੀ ਕਰਾਉਂਦੇ ਨੇ, ਇਹ ਜਿਹੇ ਬੰਦਿਆਂ ਨੂੰ ਪਾਰਟੀ 'ਚ ਜਥੇਬੰਦੀ 'ਚ ਰੱਖਣਾ ਹੀ ਨਹੀਂ ਚਾਹੀਦਾ। ਜਿਹੜੇ ਸਿੱਖ ਕੌਮ ਦੀ ਬਦਨਾਮੀ ਕਰਾਉਂਦੇ ਨੇ, ਗਲਤ ਕੰਮ ਕਰਾਉਂਦੇ ਨੇ, ਇਹਦੇ ਤੇ ਜੂਏ ਦਾ ਪਰਚਾ ਹੋਇਆ ਏ।
ਹੂੰ ਹੂੰ ਜੂਆ ਪਿੰਡ ਦੇ ਵਿੱਚ ਜੂਆ ਪਿੰਡ ਦੇ ਵਿੱਚ ਚੱਲਦਾ ਸੀ?
ਜੋ ਇਹਨੇ ਸਾਡੇ ਕੋਲ ਐਫ ਆਰ ਦੀ ਕਾਪੀ ਵੀ ਏ ਆ ਤੁਹਾਨੂੰ। ਜੂਆ ਪਿੰਡ ਦੇ ਵਿੱਚ ਚੱਲਦਾ ਸੀ, ਸਰਪੰਚ ਆਪ ਖੜਾ ਰਿਹਾ ਸੀ ਆਪਦੇ ਬੂਹੇ ਅੱਗੇ, ਆਪਦੇ ਬੂਹੇ ਅੱਗੇ ਖੜਾ ਰਿਹਾ ਸੀ।
ਹੂੰ ਹੂੰ
ਅਸੀਂ ਰੋਕਣ ਗਏ, ਸਾਡੇ ਬੰਦੇ ਰੋਕਣ ਗਏ, ਉਲਟਾ ਇਹਨਾਂ ਨੂੰ ਪਤਾ ਲੱਗਾ ਤੇ ਇਹਨਾਂ ਸਾਡੇ ਬੰਦਿਆਂ ਤੇ ਕੁੱਟਮਾਰ ਕੀਤੀ ਏ ਤੇ ਅਸੀਂ ਉਲਟਾ ਬਾਅਦ ਚ ਆ ਵੀ ਛੁਡਾ ਕੇ ਲਿਆਏ ਆ ਤੇ ਆਪਦੇ ਜੋ ਜਿਹਦੇ ਨਾਲ ਕੁੱਟਮਾਰ ਕੀਤੀ ਉਹਨੂੰ ਦਾਖਲ ਕਰਾਇਆ ਏ, ਸੱਟਾਂ ਸੁੱਟਾਂ ਲੱਗੀਆਂ ਸੀ, ਉਹ ਇਹਦੇ ਤੇ ਪਰਚਾ ਹੋਏ।
ਹੂੰ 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 ਹੂੰ
ਬਾਅਦ ਚ ਇਹਨੇ ਜਾਲੀ ਸੱਟ ਬਣਾਈ ਏ, ਜਾਲੀ ਸੱਟ ਬਣਾ ਕੇ ਦੂਜੇ ਤੀਜੇ ਦਿਨ ਕ੍ਰਾਸ ਕੇਸ ਬਣਾ ਕੇ, ਕਿਉਂਕਿ ਤੁਹਾਨੂੰ ਮੈਂ ਅੱਗੇ ਵੀ ਦੱਸ ਚੁੱਕਾ ਇਸ ਚੀਜ਼ਾਂ ਦਾ ਮਾਹਰ ਏ, ਬਹੁਤ ਪਰਚੇ ਝੂਠੇ ਕਰਾਉਂਦਾ ਏ, ਸਭ ਲੈ ਦੇ ਕੇ ਸਭ ਕੁਛ ਹੀ ਕਰੀ ਜਾਂਦਾ ਬੰਦਾ।
ਕ੍ਰਾਸ ਕੇਸ ਬਣਾਤਾ। ਹੂੰ ਹੂੰ
ਤੇ ਝੂਠੀ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ, ਜੇ ਉਹਨੇ ਸਾਡੇ ਤੇ ਝੂਠੀ ਲੜਾਈ ਬਣਾਈ ਏ, ਉਹਦੇ ਤੇ ਇਹਦੇ ਤੇ ਉਹ ਖਾਰਜ ਕੀਤੀ ਜਾਵੇ, ਬਿਲਕੁਲ ਉਹ ਨਜਾਇਜ਼ ਏ।
ਹੂੰ
ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਕੀਤਾ ਜਾਵੇ, ਉਹਦੀ ਇਨਕੁਆਇਰੀ ਕਰਕੇ ਜੋ ਸਾਡੀ ਪਰਚੇ ਦੀ ਕਾਰਵਾਈ ਏ ਉਹ ਇਹਦੇ ਤੇ ਕੀਤੀ ਜਾਵੇ ਤੇ ਸਾਡਾ ਪਰਚਾ ਕੈਂਸਲ ਕੀਤਾ ਜਾਵੇ।
ਠੀਕ।
ਸੋ ਇੱਕ ਇਹਨੇ ਜਥੇਬੰਦੀਆਂ ਨੂੰ ਅਪੀਲ ਕੀਤੀ ਹੈ ਕਿ ਮੇਰਾ ਸਾਥ ਦਿੱਤਾ ਜਾਵੇ ਕਿ ਮੈਂ ਭੁੱਖ ਹੜਤਾਲ ਤੇ ਬੈਠਣਾ। ਸੋ ਜਥੇਬੰਦੀਆਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਇਹ ਜਥੇਬੰਦੀਆਂ ਦਾ ਸਾਥ ਲੈਣਾ ਚਾਹ ਰਹੇ ਆ?
ਜਥੇਬੰਦੀਆਂ ਨੂੰ ਅਸੀਂ ਇਹੋ ਅਪੀਲ ਕਰਨਾ ਚਾਹੁੰਦੇ, ਬਿਲਕੁਲ ਬੰਦਾ ਝੂਠਾ ਏ, ਇਹ ਜਥੇਬੰਦੀਆਂ ਦਾ ਸਾਥ ਲੈ ਕੇ ਗੁਰੂ ਸਾਹਿਬ ਦਾ ਆੜ ਦੇ ਵਿੱਚ ਇਹ ਗਲਤ ਕੰਮ ਕਰਦਾ ਏ, ਝੂਠੇ ਪਰਚੇ ਕਰਾਉਂਦਾ ਏ। ਜਥੇਬੰਦੀਆਂ ਨੂੰ ਅਪੀਲ ਅਸੀਂ ਕਰਨੇ ਚਾਹੁੰਦੇ, ਬੇਸ਼ੱਕ ਸਾਨੂੰ ਆ ਕੇ ਮਿਲ ਵੀ ਲਓ, ਅਸੀਂ ਸਾਰਾ ਸਪਸ਼ਟੀਕਰਨ ਦੇ ਦਿਆਂਗੇ ਇਹ ਬੰਦਾ ਕੀ ਕਰਦਾ ਏ। ਜਿਹੜਾ ਇਹਨੇ ਝੂਠਾ ਸਾਡੇ ਤੇ ਪਰਚਾ ਕਰਾਇਆ ਨਾ, ਅਸੀਂ ਇਹਨੂੰ ਕਹਿੰਦੇ ਆ ਕਿ ਤੂੰ ਗੁਰਦੁਆਰਾ ਸਾਹਿਬ ਚੜ੍ਹ ਕੇ ਜਾਮਣੀ ਸਾਹਿਬ ਸਹੁੰ ਦੇ ਦੇਵੇ ਜੇ ਉਹ ਝੂਠੀ ਲੜਾਈ ਨਹੀਂ ਬਣਾਈ। ਬਿਲਕੁਲ ਝੂਠਾ ਬੰਦਾ ਏ, ਇਹਦਾ ਬਸ ਪਿੰਡ ਬਹੁਤ ਦੁਖੀ ਹੈ। ਅਸੀਂ ਤਾਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਸਾਨੂੰ ਇਸ ਬੰਦੇ ਤੋਂ ਨਿਜਾਤ ਦਿਵਾਈ ਜਾਵੇ ਤੇ ਇਹਨੂੰ ਕਿਸੇ ਪਾਸੇ ਲਾਇਆ ਜਾਵੇ। ਜਥੇਬੰਦੀਆਂ ਨੂੰ ਵੀ ਅਪੀਲ ਕਰਨੀ ਅਸੀਂ।
ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੈਂ ਅਫਸਰਾਂ ਅੱਗੇ ਅਪੀਲ ਕਰਨਾ, ਐਸਐਸਪੀ ਸਾਹਿਬ ਦੇ, ਡਿਪਟੀ ਸਾਹਿਬ ਦੇ, ਡੀਐਸਪੀ ਸਾਹਿਬ ਦੇ, ਜੋ ਇਹ ਧਰਨਾ ਲਾ ਕੇ ਬੈਠਾ ਏ ਬਿਲਕੁਲ ਝੂਠਾ ਧਰਨਾ ਏ। ਜਥੇਬੰਦੀਆਂ ਨੂੰ ਵੀ ਸਾਰਾ ਪਤਾ ਇਹਦੇ ਬਾਰੇ, ਬਹੁਤ ਇਹਦੇ ਬਾਰੇ ਪਤਾ ਏ। ਲੁੱਟ ਮਾਰ ਕਰਦਾ, ਬਹੁਤ ਜ਼ਿਆਦਾ ਕਰਦਾ ਏ। ਇਹ ਜਿੱਥੇ ਵੀ ਜਾਂਦਾ ਏ ਕਮਿਸ਼ਨ ਲੈਂਦਾ ਏ, ਗੱਡੀਆਂ ਦੀਆਂ ਜਿਹੜੀਆਂ ਰਸੀਦਾਂ ਬੋਲ ਦਿੰਦਾ, ਮੈਨੂੰ ਤੇਲ ਪਵਾ ਦਿਓ, ਮੈਨੂੰ ਉਹ ਕਰ ਦਿਓ। ਇਹ ਲੋਟੂ, ਇਹ ਬੰਦਾ ਬਹੁਤ ਜ਼ਿਆਦਾ ਲੋਟੂ। ਇਹ ਇਹ ਲਖਵੀਰ
ਕੌਣ ਬੰਦਾ?
ਲਖਵੀਰ
ਸਿੰਘ ਸਤਕਾਰ ਕਮੇਟੀ, ਇਹਦੇ ਨਾਲ ਅਸੀਂ ਬਿਲਕੁਲ ਨਾਲ ਰਹੇ ਹਾਂ।
ਹੂੰ ਹੂੰ।
ਸਾਡੇ ਗਲ ਨੂੰ ਹੀ ਹੱਥ ਪਾਇਆ। ਅਸੀਂ ਗਰੀਬ ਬੰਦੇ ਆ, ਦਿਹਾੜੀਦਾਰ ਬੰਦੇ ਆ। ਜੋ ਇਹ ਕਰਦਾ ਬਹੁਤ ਮਾੜਾ ਕਰਦਾ ਨਗਰ ਦੇ ਵਿੱਚ। ਇਹਦਾ ਬਹੁਤ ਬਹੁਤ ਇਹਦਾ ਜਿਹੜਾ ਨਾ ਇਹ ਕਿਸੇ ਨੂੰ ਬਖਸ਼ਦਾ ਨਹੀਂ। ਇਹ ਆਪ ਹੀ ਖਲੋ ਕੇ ਆਪ ਹੀ ਪਰਚੇ ਕਰਾਉਂਦਾ ਏ। ਇਹ ਇਹਦੇ ਤੇ ਜੋ ਕਾਰਵਾਈ ਜਿਹੜੀ ਇਹਦੇ ਤੇ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।
ਜਥੇਬੰਦੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜਥੇਬੰਦੀਆਂ ਨੂੰ ਮੈਂ ਇਹੋ ਹੀ ਅਪੀਲ ਕਰਨਾ ਜਥੇਬੰਦੀਆਂ ਦੇ ਨਾਲ ਵੀ ਬਿਲਕੁਲ ਮੈਂ ਨਾਲ ਰਿਹਾ, ਇਹਨਾਂ ਦੀਆਂ ਦਰੀਆਂ ਤੇ ਬਹਿੰਦਾ ਰਿਹਾ, ਇਹਨਾਂ ਦੇ ਘਾਹ ਦੇ ਉੱਤੇ ਬਹਿੰਦਾ ਰਿਹਾ। ਇਹ ਮੇਰੇ ਹੀ ਗ- ਗੱਲ ਨੂੰ ਰੱਸਾ ਪਾਇਆ ਇਹਨਾਂ ਬੜਾ ਤਗੜਾ। ਮੈਂ ਤਾਂ ਗਰੀਬ ਬੰਦਾ, ਦਿਹਾੜੀਦਾਰ ਬੰਦਾ, ਬਿਲਕੁਲ ਜਿੱਥੇ ਮਰਜ਼ੀ ਵਜੀਦਪੁਰ ਸਾਹਿਬ ਲੈ ਜਾਵੇ, ਮੈਂ ਸੱਚਾ। ਜਿਹੜੀਆਂ ਝੂਠੀਆਂ ਤਿੰਨ ਤਿੰਨ ਆਪਣੀ ਤਿੰਨ ਤਰੀਕ ਦੀ ਲੜਾਈ ਬਣਾਈ ਇਹਨੇ, ਜਿੱਥੇ ਮਰਜ਼ੀ ਮੈਨੂੰ ਮੇਰਾ ਐਸਐਸਪੀ ਸਾਹਿਬ, ਮੇਰੇ ਅਫਸਰ ਮੈਨੂੰ ਬ- ਕੋਲ ਖਲੋ ਕੇ ਮੇਰੇ ਤੇ ਪਰਚਾ ਕਰ ਦੇਣ ਜੇ ਮੈਂ ਝੂਠਾ ਹੋਵਾਂ ਤਾਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ।
ਸੋ ਜ ਬਸ।